ਬਾਈ ਦੇਖੀ ਵੀਡੀਓ, ਕੀ ਹਾਲ ਹੈ ਬਈ ਫੈਮਿਲੀ ਦਾ। ਰਾਜਵੀਰ ਜਵੰਦੇ ਵੀਰੇ ਨੂੰ ਫੇਸ ਨਹੀਂ ਕੀਤਾ ਜਾ ਰਿਹਾ ਬਈ ਜਾਂਦੇ ਵੇਲੇ, ਮਤਲਬ ਕੀ ਕੀ ਦ੍ਰਿਸ਼ ਬਣਿਆ ਹੋਇਆ ਕਿ ਚੰਗੇ ਚੰਗੇ ਗੀਤਕਾਰ, ਘਰ ਪਰਿਵਾਰ ਸਾਰੇ ਬਈ ਰੋ ਰਹੇ ਨੇ ਕਿ ਬਈ ਹੋ ਕੀ ਗਿਆ, ਕੀ ਭਾਣਾ ਵਰਤ ਗਿਆ। ਇੱਕ ਇੱਕ ਐਕਸੀਡੈਂਟ ਕਿੱਥੋਂ ਤੋਂ ਕਿੱਥੇ ਲੈ ਗਿਆ ਵੀਰੇ ਨੂੰ, ਵੀਰੇ ਨੇ ਕੀ ਬਣਾਤਾ। ਇਹ ਚੀਜ਼ ਅੱਜ ਨਾ ਮਤਲਬ ਹੁਣ ਵੀ ਸੁਪਨੇ ਵਾਂਗੂ ਹੀ ਲੱਗੀ ਜਾ ਰਹੀ ਕਿ ਮਤਲਬ ਮਨ ਨੂੰ ਯਕੀਨ ਨਹੀਂ ਹੋ ਰਿਹਾ ਕਿ ਸੱਚੀ ਇਹ ਚੀਜ਼ ਇਦਾਂ ਹੈ। ਕੀ ਕਹਾਂ ਯਾਰ ਮੈਂ ਹੁਣ, ਸੱਚੀ ਇਹ ਚੀਜ਼ ਨੂੰ ਦੱਸਣਾ, ਬਿਆਨ ਕਰਨਾ ਬਹੁਤ ਔਖਾ ਹੈ ਯਾਰ, ਬਹੁਤ ਜ਼ਿਆਦਾ। ਪਰ ਫਿਰ ਵੀ ਯਾਰ ਮਾਲਕ ਨੂੰ ਥੋੜਾ ਸੋਚਣਾ ਚਾਹੀਦਾ ਸੀਗਾ।